ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਬਵਾਏ ਕੋਟੀ ਲਈ ਬਹੁਤ ਵਧੀਆ ਡਿਜ਼ਾਈਨ ਆ। ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ ਹਾਂ। ਇਹ ਚਾਰ ਸਲਾਈਆਂ ਦਾ ਡਿਜ਼ਾਈਨ ਆ। ਪਹਿਲਾਂ ਆਪਾਂ ਕੁੰਡੇ ਉਲਟੇ ਬੁਣਾਂਗੇ, ਦੋ, ਤਿੰਨ, ਚਾਰ, ਪੰਜ ਕੁੰਡੇ ਆਪਾਂ ਇਸ ਤਰ੍ਹਾਂ ਇਹ ਉਲਟੇ ਬਣਾ ਲਾਂਗੇ। ਧਾਗਾ ਲੈ ਜਾਂਗੇ ਬੈਕ ਸਾਈਡ, ਇਹ ਸਿੱਧੀ ਸਾਈਡ ਤੋਂ ਆਪਣਾ ਡਿਜ਼ਾਈਨ ਸ਼ੁਰੂ ਹੁੰਦਾ। ਇੱਕ ਧਾਗਾ ਬਿਨਾਂ ਬੁਣੇ ਉਤਾਰਾਂਗੇ, ਇੱਕ ਧਾਗਾ ਬੁਣ ਲਾਂਗੇ, ਫੇਰ ਉਸੇ ਤਰ੍ਹਾਂ ਬਿਨਾਂ ਬੁਣੇ ਉਤਾਰਾਂਗੇ, ਇੱਕ ਧਾਗਾ ਬੁਣ ਲਾਂਗੇ। ਇੱਕ ਧਾਗਾ ਬੁਣ ਕੇ ਆਪਾਂ ਨੇ ਉਲਟਾ ਬੁਣਨਾ, ਇਹ ਧਾਗਾ ਪਿੱਛੇ ਲੈ ਜਾਂਗੇ। ਜਿਹੜਾ ਬਿਨਾਂ ਬੁਣੇ ਉਤਾਰਨਾ, ਇਹ ਧਾਗਾ ਪਿੱਛੇ ਲਿਜਾ ਕੇ ਉਤਾਰਨਾ ਇਸ ਤਰ੍ਹਾਂ। ਫੇਰ ਉਸੇ ਤਰ੍ਹਾਂ ਇਸ ਤਰ੍ਹਾਂ ਆਪਾਂ ਨੇ ਇੱਕ, ਦੋ, ਤਿੰਨ, ਚਾਰ, ਚਾਰ ਬਿਨਾਂ ਬੁਣੇ ਉਤਾਰੇ ਨੇ, ਤਿੰਨ ਇਹਨਾਂ ਦੇ ਵਿਚਾਲੇ ਬੁਣੇ ਗਏ। ਇਸ ਤਰ੍ਹਾਂ ਹੁਣ ਆਪਾਂ ਫੇਰ ਦੁਬਾਰਾ ਉਸ ਤਰ੍ਹਾਂ ਰਿਪੀਟ ਹੋਊ, ਪੰਜ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ ਉਲਟੇ। ਫਿਰ ਉਸ ਤਰ੍ਹਾਂ ਧਾਗਾ ਬੈਕ ਸਾਈਡ ਹੀ ਇਹਨੂੰ ਬਿਨਾਂ ਬੁਣੇ ਉਤਾਰਾਂਗੇ, ਧਾਗਾ ਆਪਣੀ ਸਾਈਡ ਲਿਆ ਕੇ ਇੱਕ ਉਲਟਾ, ਫੇਰ ਧਾਗਾ ਬੈਕ ਸਾਈਡ ਬਿਨਾਂ ਬੁਣੇ ਉਤਾਰਾਂਗੇ, ਫੇਰ ਇੱਕ ਧਾਗਾ ਉਲਟਾ। ਇਸੇ ਤਰ੍ਹਾਂ ਹੀ ਆਪਾਂ ਇਹ ਚਾਰ ਧਾਗੇ ਬਿਨਾਂ ਬੁਣੇ ਉਤਾਰਨੇ ਆ, ਵਿੱਚ ਤਿੰਨ ਬੁਣੇ ਜਾਂਦੇ ਆ, ਸੱਤ ਆਪਣੇ ਇਹ ਹੋ ਜਾਂਦੇ, ਪੰਜ ਇਹ, ਬਾਰਾਂ ਧਾਗਿਆਂ ਦਾ ਇਹ ਡਿਜ਼ਾਈਨ ਆ। ਫੇਰ ਫਿਰ ਪੰਜ ਧਾਗੇ ਆਪਾਂ ਉਲਟੇ ਬੁਣਾਂਗੇ। ਇਹ ਆਪਣੀ ਪਹਿਲੀ ਸਿਲਾਈ ਹੋ ਗਈ ਡਿਜ਼ਾਈਨ ਦੀ। ਹੁਣ ਆਪਾਂ ਆ ਗਏ ਦੂਜੀ ਸਾਈਡ। ਉਲਟੀ ਸਾਈਡ ਇਹਦੀਆਂ ਦੋਨੇ ਸਿਲਾਈਆਂ ਇਸ ਤਰ੍ਹਾਂ ਹੀ ਪੈਣਗੀਆਂ, ਉਲਟੀਆਂ ਉਲਟੀਆਂ ਬਣਾਵਾਂਗੇ, ਸਿੱਧੀ ਸਾਈਡ ਚੇਂਜ ਹੁੰਦੀ ਆ। ਬਹੁਤ ਹੀ ਪਿਆਰਾ ਬਣ ਕੇ ਆਊਗਾ। ਬਵਾਏ ਦੀ ਕੋਟੀ ਨੂੰ ਇਹ ਰੈਡੀਮੇਡ ਲੁੱਕ ਦੇਵੇਗਾ। ਜਿਵੇਂ ਕੋਈ ਫੈਂਸੀ ਕੋਟੀ ਬਣਾਉਣਾ ਚਾਹੁੰਦਾ ਤਾਂ ਇਸ ਡਿਜ਼ਾਈਨ ਨਾਲ ਬਣਾਓ, ਬਹੁਤ ਹੀ ਪਿਆਰੀ ਬਣ ਕੇ ਆਉਂਦੀ ਹੈ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਇਸ ਤਰ੍ਹਾਂ ਆਪਾਂ ਇਹਨੂੰ ਸਾਰੇ ਨੂੰ ਉਲਟੀ ਉਲਟੀ ਬਣਾਵਾਂਗੇ। ਇਹ ਸਾਈਡ ਦੀਆਂ ਦੋਨੇ ਸਿਲਾਈਆਂ ਆਪਾਂ ਇਸ ਤਰ੍ਹਾਂ ਹੀ ਕੱਢਾਂਗੇ। ਇਹ ਆਪਣੀ ਦੂਜੀ ਸਿਲਾਈ ਆ, ਚਾਰ ਸਿਲਾਈਆਂ ਦਾ ਇਹ ਡਿਜ਼ਾਈਨ ਹੈ। ਇਸ ਤਰ੍ਹਾਂ ਇਹਨੂੰ ਆਪਾਂ ਸਾਰੇ ਨੂੰ ਉਲਟੀ ਉਲਟੀ ਕਰਕੇ ਬੁਣ ਲਾਂਗੇ। ਹੁਣ ਆਪਾਂ ਆ ਗਏ ਤੀਜੀ ਸਿਲਾਈ ਤੇ। ਤੀਜੀ ਸਿਲਾਈ ਤੇ ਆਪਾਂ ਨੇ ਕੀ ਕਰਨਾ? ਪਹਿਲਾਂ ਆਪਾਂ ਇੱਥੇ ਇੱਕ ਉਲਟੀ ਬੁਣੀ ਸੀ, ਹੁਣ ਆਪਾਂ ਇੱਥੇ ਇੱਕ ਸਿੱਧੀ ਬਣਾਵਾਂਗੇ। ਜਿਹੜੇ ਆਪਾਂ ਪੰਜ ਉਲਟੇ ਬੁਣੇ ਸੀ, ਉਹ ਪੰਜ ਨੂੰ ਆਪਾਂ ਸਿੱਧੇ ਬੁਣਾਂਗੇ। ਦੋ, ਤਿੰਨ, ਚਾਰ, ਪੰਜ। ਇੱਕ ਵਾਰੀ ਇਹ ਉਲਟੇ ਬੁਣਨੇ ਨੇ, ਇੱਕ ਵਾਰੀ ਇਹ ਸਿੱਧੇ ਬੁਣਨੇ ਨੇ। ਜਿਹੜੀ ਆਪਾਂ ਇਹ ਡਿਜ਼ਾਈਨ ਪਾਉਣਾ, ਇਹ ਇਸ ਤਰ੍ਹਾਂ ਚੱਲੀ ਜਾਊ। ਬਿਨਾਂ ਬੁਣੇ ਉਤਾਰਿਆ, ਜਿਹੜਾ ਪਹਿਲਾਂ ਉਤਾਰਿਆ ਸੀ ਉਹੀ ਉਤਾਰਨਾ, ਜਿਹੜਾ ਬੁਣਿਆ ਸੀ ਉਹੀ ਬੁਣਨਾ। ਇਹ ਬਿਨਾਂ ਬੁਣੇ ਉਤਾਰਾਂਗੇ, ਫੇਰ ਇਸ ਤਰ੍ਹਾਂ ਹੀ ਇਹ ਸੇਮ ਉਸੇ ਤਰ੍ਹਾਂ ਹੀ ਇੱਕ ਬੁਣ ਲਿਆ, ਇੱਕ ਬਿਨਾਂ ਬੁਣੇ ਉਤਾਰ ਲਿਆ। ਜਿਹੜੇ ਆਪਾਂ ਨੇ ਇਹ ਉਲਟੇ ਬੁਣੇ ਸੀ ਪੰਜ, ਇਹਨਾਂ ਨੂੰ ਹੁਣ ਸਿੱਧੇ ਬਣਾਵਾਂਗੇ ਪੰਜਾਂ ਨੂੰ। ਦੋ, ਤਿੰਨ, ਚਾਰ, ਪੰਜ। ਹੁਣ ਇਹ ਬਿਨਾਂ ਬੁਣੇ ਉਤਾਰਾਂਗੇ, ਇੱਕ ਉਲਟਾ, ਫੇਰ ਬਿਨਾਂ ਬੁਣੇ ਉਤਾਰਾਂਗੇ, ਉਲਟਾ, ਫੇਰ ਬਿਨਾਂ ਬੁਣੇ, ਉਲਟਾ, ਤਿੰਨ ਉਲਟੇ, ਚਾਰ ਬਿਨਾਂ ਬੁਣੇ ਉਤਰ ਜਾਂਦੇ। ਜਿਹੜੇ ਲਾਸਟ ਵਾਲੇ ਉਹਨਾਂ ਨੂੰ ਇਸ ਤਰ੍ਹਾਂ ਹੀ ਸਿੱਧੇ ਸਿੱਧੇ ਬੁਣਾਂਗੇ। ਇੱਕ ਵਾਰੀ ਇਹ ਪੰਜ ਸਿੱਧੇ ਬੁਣੇ ਜਾਂਦੇ, ਇੱਕ ਵਾਰੀ ਇਹ ਉਲਟੇ ਬੁਣੇ ਜਾਂਦੇ ਆ। ਜਿਹੜਾ ਆਪਣਾ ਉਹ ਡਿਜ਼ਾਈਨ ਪੈਂਦਾ ਬਿਨਾਂ ਬੁਣੇ ਉਤਾਰਦੇ ਆ, ਉਹ ਹਰ ਸਿਲਾਈ 'ਚ ਉਸੇ ਤਰ੍ਹਾਂ ਪੈਂਦਾ। ਬੈਕ ਸਾਈਡ ਆਪਾਂ ਇਸ ਤਰ੍ਹਾਂ ਸਾਰੀ ਉਲਟੀ ਉਲਟੀ ਬਣਾਵਾਂਗੇ। ਇਹ ਆਪਣੀ ਚੌਥੀ ਸਿਲਾਈ ਆ। ਇਸ ਤੋਂ ਬਾਅਦ ਦੁਬਾਰਾ ਉਸ ਤਰ੍ਹਾਂ ਫੇਰ ਰਿਪੀਟ ਚੱਲ ਪੈਂਦਾ ਡਿਜ਼ਾਈਨ। ਤੁਹਾਨੂੰ ਦਿਖਾਉਂਦੇ ਆ, ਬਹੁਤ ਹੀ ਪਿਆਰਾ ਬਣ ਕੇ ਆਉਂਦਾ। ਐਂਡ ਤੱਕ ਵੀਡੀਓ ਜ਼ਰੂਰ ਵੇਖਿਓ। ਇਹਨੂੰ ਆਪਾਂ ਇਸ ਤਰ੍ਹਾਂ ਹੀ ਲਾਸਟ ਵਾਲੇ ਸਾਰੇ ਕੁੰਡਿਆਂ ਨੂੰ ਉਲਟੇ ਉਲਟੇ ਕਰਕੇ ਬੁਣਾਂਗੇ। ਬਹੁਤ ਹੀ ਪਿਆਰੀ ਲੁੱਕ ਆਊ ਬਣ ਕੇ, ਕੋਟੀ ਜ਼ਰੂਰ ਬਣਾ ਕੇ ਵੇਖਿਓ। ਇਸ ਤਰ੍ਹਾਂ ਆਪਣਾ ਇਹ ਸਾਰੀ ਨੂੰ ਬੈਕ ਸਾਈਡ ਵਾਲੇ ਦੋਨੇ ਸਿਲਾਈਆਂ ਉਲਟੀਆਂ, ਸਿੱਧੀ ਸਾਈਡ ਤੋਂ ਥੋੜ੍ਹੀ ਜਿਹੀ ਚੇਂਜ ਹੁੰਦੀ ਆ, ਬਾਕੀ ਸੇਮ ਹੀ ਚੱਲਦੀ ਆ। ਇਸ ਤਰ੍ਹਾਂ ਹੀ ਆਪਾਂ ਸਾਰਿਆਂ ਨੂੰ ਬੁਣਾਂਗੇ। ਆਪਣਾ ਇਹ ਬਣ ਕੇ ਕਿਵੇਂ ਆਉਂਦਾ ਡਿਜ਼ਾਈਨ ਇਸ ਤਰ੍ਹਾਂ। ਜਿਹੜੇ ਆਪਣੇ ਇਹ ਫਲੀਆਂ ਬਣਦੀਆਂ ਆਉਂਦੀਆਂ ਨੇਗੀਆਂ, ਇਹ ਇਸ ਦੇ ਤਰ੍ਹਾਂ ਹੀ ਚੱਲਣਗੀਆਂ। ਇਹ ਆਪਾਂ ਇੱਕ ਸਿਲਾਈ ਉਲਟੀ, ਇੱਕ ਸਿੱਧੀ, ਇੱਕ ਉਲਟੀ, ਇੱਕ ਸਿੱਧੀ, ਇਸ ਤਰ੍ਹਾਂ ਬਣਾਵਾਂਗੇ। ਕਮੈਂਟ ਸਾਡੀ ਕਿਵੇਂ ਲੱਗਿਆ ਡਿਜ਼ਾਈਨ ਕਮੈਂਟ ਕਰਕੇ ਦੱਸਿਓ ਤੇ ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।